ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman ਤੇ ਮੇਰੇ ਨਾਲ ਨੇ ਸਰਦਾਰ ਗੁਰਮੇਲ ਸਿੰਘ ਜੀ। ਜਿਵੇਂ ਤੁਹਾਨੂੰ ਪਤਾ ਹੈ ਵੀ ਆਪਾਂ ਜਿੰਨੀਆਂ ਵੀਡੀਓ ਬਣਾਉਂਦੇ ਆ 84 ਦੇ ਬਾਰੇ ਬਣਾਉਂਦੇ ਆ, ਵੀ ਜੋ ਪੰਜਾਬ ਦੇ ਵਿੱਚ ਸੰਤਾਪ ਸਾਡੇ ਲੋਕਾਂ ਨੇ ਝੱਲਿਆ, ਉਹਦੇ ਬਾਰੇ ਆਪਾਂ ਪੁਰਾਣੇ ਬਜ਼ੁਰਗਾਂ ਤੋਂ ਲੈਂਦੇ ਆ ਜਾਣਕਾਰੀ। ਤੇ ਅੱਜ ਆਪਣੇ ਨਾਲ ਨੇ ਸਰਦਾਰ ਗੁਰਮੇਲ ਸਿੰਘ ਜੀ। ਅੰਕਲ ਜੀ, ਸਵਾਗਤ ਹੈ ਜੀ ਤੁਹਾਡਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤਾਂ ਅੰਕਲ, ਜਦੋਂ ਮੰਨ ਲਓ ਵੀ ਸਾਕਾ ਨੀਲਾ ਤਾਰਾ ਹੋਇਆ ਹਨਾ?
ਹਾਂਜੀ।
84 ਦੇ ਵਿੱਚ ਅਟੈਕ ਹੋਇਆ ਹਰਮੰਦਰ ਸਾਹਿਬ ਤੇ, ਉਦੋਂ ਤੁਹਾਡੀ ਕਿੰਨੀ ਏਜ ਸੀਗੀ?
ਮੇਰੀ 20 ਸਾਲ।
20 ਸਾਲ ਦੀ ਏਜ ਸੀ।
ਹਾਂਜੀ।
ਤਾਂ ਉਦੋਂ ਪਹਿਲਾਂ ਤੁਸੀਂ ਸੰਤ ਜਰਨੈਲ ਸਿੰਘ ਉਹਨਾਂ ਦੇ ਦਰਸ਼ਨ ਵੀ ਕੀਤੇ ਹੈ ਨਾ?
ਹਾਂਜੀ, ਕੀਤੇ ਜੀ।
ਤਾਂ ਉਹਨਾਂ ਦਾ ਮਤਲਬ ਵੀ ਕਿਵੇਂ ਦੀ ਉਪਦੇਸ਼ ਸੀਗਾ ਜਾਂ ਕੀ ਮਤਲਬ ਉਹਨਾਂ ਦਾ ਕਹਿਣਾ ਸੀਗਾ, ਉਸ ਟਾਈਮ ਕਿਵੇਂ ਦਾ ਮਾਹੌਲ ਸੀ?
ਜਿਸ ਤਰ੍ਹਾਂ ਅਸੀਂ ਕਹਿ ਲਈਏ ਵੀ ਸਾਡੀ ਤਾਂ ਬਚਪਨ ਦੀ ਉਮਰ ਸੀ, ਮੈਂ ਇੱਥੇ ਇਹਨਾਂ ਨੂੰ ਮੇਲਿਆਂ 'ਤੇ ਇਹਨਾਂ ਦੇ ਦਰਸ਼ਨ ਕੀਤੇ, ਇੱਥੇ ਮੌਤ ਸਾਹਿਬ ਆਏ ਸੀਗੇ, ਬਿਲਗੇ ਆਏ ਸੀਗੇ, ਜਿਸ ਤਰ੍ਹਾਂ ਉਦੋਂ ਤਾਂ ਹੀ।
ਹਾਂਜੀ ਹਾਂਜੀ।
ਤੇ ਵਧੀਆ ਸੀ ਉਹਨਾਂ ਦਾ ਜੋ ਵੀ ਸੋਚ ਸੀ, ਜੋ ਵੀ ਉਹਨਾਂ ਵਿਚਾਰ, ਜੋ ਵੀ ਜਿੰਨੀ ਕੁ ਗੱਲ ਸੁਣਦੇ ਸੀ, ਵਧੀਆ ਸੀਗੀ।
ਹਾਂਜੀ।
ਔਰ ਅੱਜ ਅਸੀਂ ਪਛਤਾ ਰਹੇ ਇਹਨਾਂ, ਉਸ ਵੇਲੇ ਸਾਡੇ ਲੋਕਾਂ ਨੇ ਇਸ ਗੱਲ 'ਤੇ ਧਿਆਨ ਨਹੀਂ ਦਿੱਤਾ।
ਠੀਕ ਹੈ ਜੀ।
ਇਹਨਾਂ ਸਾਥ ਨਹੀਂ ਦਿੱਤਾ ਤੇ ਜਿਹੜਾ ਅੱਜ ਸਾਡੇ ਨਾਲ ਉਹੀ ਮਸਲੇ ਹੋ ਰਹੇ ਆ।
ਹਾਂਜੀ।
ਦੇਖੋ ਕਿੰਨੇ ਕੰਮ ਖਰਾਬ ਹੋ ਰਹੇ ਆ।
ਬਿਲਕੁਲ।
ਉਹਨਾਂ ਦੇ ਟਾਈਮ ਤੇ ਬਰਾਤ ਦੇ ਵੀ 11 ਬੰਦੇ ਜਾਣ ਲੱਗ ਪਏ ਸੀਗੇ।
ਹਾਂਜੀ ਹਾਂਜੀ, ਸੁਣਿਆ ਮੈਂ, ਕਹਿੰਦੇ ਵੀ ਉਸ ਟਾਈਮ ਮੰਨ ਲਓ ਵੀ 11 ਬੰਦੇ ਬਰਾਤ ਜਾਂਦੇ ਸੀ।
ਦਾਜ ਦਹੇਜ ਵੀ ਬੰਦ ਹੈ।
ਠੀਕ ਹੈ ਜੀ, ਨਾ ਕੋਈ ਦਾਜ ਲੈਂਦਾ ਸੀ ਤੇ ਨਾ ਹੀ ਕੋਈ ਦਿੰਦਾ ਸੀ।
ਹਾਂਜੀ, ਤੇ ਜਿਹੜਾ ਅੱਜ ਨਸ਼ਿਆਂ ਦਾ ਦੌਰ ਚੱਲਿਆ ਤੇ ਜੇ ਇਹ ਕੰਮ ਹੁੰਦਾ ਤਾਂ ਦੌਰ ਵੀ ਨਹੀਂ ਨਸ਼ਿਆਂ ਦਾ ਚੱਲਣਾ, ਜਵਾਨੀ ਵੀ ਪੰਜਾਬ ਦੀ ਬਚੀ ਰਹਿਣੀ ਸੀ।
ਠੀਕ ਹੈ ਜੀ।
ਹਾਂਜੀ।
ਤੇ ਉਦੋਂ ਜਾਣੀ ਜਿਹੜੇ ਨੌਜਵਾਨ ਮੁੰਡੇ ਸੀਗੇ ਵੀ ਉਹਨਾਂ ਦੇ ਸਿਰਾਂ ਤੇ ਕਹਿੰਦੇ ਵੀ ਦਸਤਾਰਾਂ ਆ ਗਈਆਂ ਸੀ, ਗਾਤਰੇ, ਕਿਰਪਾਨਾਂ ਤੇ ਅੰਮ੍ਰਿਤ ਛਕ ਕੇ ਮਤਲਬ ਗੁਰੂ ਮਹਾਰਾਜ ਨਾਲ ਜੁੜਨ ਲੱਗ ਗਏ।
ਆ ਗਈਆਂ ਸੀ ਆਪ ਮੁਹਾਰੇ।
ਅੱਛਾ ਜੀ, ਬਿਲਕੁਲ ਇਹ ਗੱਲਾਂ ਸੱਚੀਆਂ ਨੇ।
ਸੱਚ ਹੈ ਜੀ, ਸੱਚ।
ਜਿਵੇਂ ਮੰਨ ਲਓ ਵੀ ਹੁਣ ਆਪਾਂ ਸੰਤ ਜਰਨੈਲ ਸਿੰਘ ਦੀਆਂ ਹੁਣ ਵੀ ਮੰਨ ਲਓ ਵੀ ਵੀਡੀਓ ਹੈਗੀਆਂ ਨੈੱਟ ਤੇ।
ਹਾਂਜੀ।
ਜਿਵੇਂ ਉਹ ਕਹਿੰਦੇ ਵੀ ਹਿੰਦੂ ਪੱਕਾ ਹਿੰਦੂ ਬਣੇ, ਮੁਸਲਮਾਨ ਪੱਕਾ ਮੁਸਲਮਾਨ ਬਣੇ ਤੇ ਸਿੱਖ ਪੱਕਾ ਸਿੱਖ ਬਣੇ।
ਹਾਂਜੀ।
ਤਾਂ ਇਹਦੇ ਵਿੱਚ ਤਾਂ ਜੀ ਕੋਈ ਫਿਰਕਾ ਪ੍ਰਸਤੀ ਵਾਲੀ ਗੱਲ ਨਹੀਂ ਹੈ।
ਨਹੀਂ, ਕੋਈ ਫਿਰਕਾ ਪ੍ਰਸਤੀ ਵਾਲੀ ਗੱਲ ਨਹੀਂ।
ਤੇ ਜਿਹੜਾ ਅੰਕਲ ਵੀ ਅਨੰਦਪੁਰ ਸਾਹਿਬ ਦਾ ਰੈਜੂਲੇਸ਼ਨ ਸੀਗਾ, ਉਹ ਕੀ ਚੀਜ਼ ਸੀਗੀ? ਅੱਜ ਪਤਾ ਕੀ, ਅੱਜ ਦੇ ਜਿਹੜੇ ਨੌਜਵਾਨਾਂ ਨੂੰ ਅਸਲ ਦੇ ਵਿੱਚ ਪਤਾ ਹੀ ਨਹੀਂ ਵੀ ਸੰਤ ਜਰਨੈਲ ਸਿੰਘ ਵੀ ਕੀ ਉਹਨਾਂ ਦਾ ਮਤਲਬ ਵੀ ਮਕਸਦ, ਮੇਨ ਮੁੱਦਾ ਕੀ ਸੀਗਾ, ਲੜਾਈ ਕਿਸ ਚੀਜ਼ ਦੀ?
ਲੜਾਈ ਤਾਂ ਉਹਨਾਂ ਦੀ ਆਪਣੇ ਸਿਰਫ ਸਿੱਖ ਧਰਮ ਵਾਸਤੇ ਵੀ, ਪੰਜਾਬ ਵਾਸਤੇ, ਪੰਜਾਬ ਦੀਆਂ ਮੰਗਾਂ ਵਾਸਤੇ ਵੀ, ਜਿਸ ਤਰ੍ਹਾਂ ਆਪਣੇ ਪਾਣੀਆਂ ਦੇ ਡਾਕਾ ਵੱਜ ਰਿਹਾ, ਉਸ ਦਿਨ ਵੀ ਪਾਣੀ ਦੀ ਲੜਾਈ ਸੀ, ਅੱਜ ਵੀ ਪਾਣੀ ਦੀ ਲੜਾਈ ਚੱਲ ਰਹੀ ਆ। ਧਰਤੀ ਸਾਡੀ ਬੰਜਰ ਹੋ ਰਹੀ ਆ, ਠੀਕ ਹੈ ਜੀ, ਨੌਜਵਾਨੀ ਸਾਡੀ ਖਤਮ ਹੋ ਰਹੀ ਆ, ਪੰਜਾਬ ਸਾਡਾ ਖਾਲੀ ਹੋ ਰਿਹਾ, ਸਾਡੇ ਪੰਜਾਬ ਦੇ ਨੌਜਵਾਨ ਵਿਦੇਸ਼ਾਂ 'ਚ ਜਾ ਰਹੇ, ਸਾਰੇ ਪਰਿਵਾਰ ਵਿਦੇਸ਼ਾਂ 'ਚ ਜਾ ਰਹੇ, ਤੇ ਪੰਜਾਬ ਵਿੱਚ ਪੰਜਾਬੀ ਰਹਿ ਕਿਹੜੇ ਗਏ?
ਪ੍ਰਵਾਸੀ ਆਈ ਜਾਂਦੇ ਨੇ,
ਪ੍ਰਵਾਸੀ ਆ ਰਹੇ, ਕਬਜ਼ਾ ਨਾ ਹੋ ਰਿਹਾ। ਹਾਂਜੀ।
ਵੀ ਜਿਵੇਂ ਮੰਨ ਲਓ ਵੀ ਕਿਸੇ ਟਾਈਮ ਅੰਗਰੇਜ਼ ਇੱਥੇ ਬਿਜ਼ਨਸ ਕਰਨ ਵਾਸਤੇ ਆਏ ਸੀਗੇ।
ਹਾਂਜੀ।
ਤੇ ਬਾਅਦ ਚੋਂ ਮੰਨ ਲਓ ਵੀ ਦੇਸ਼ ਤੇ ਕਾਬਜ਼ ਹੋ ਗਏ।
ਹਾਂਜੀ।
ਅੱਜ ਉਹੀ ਦੌਰ ਤਾਂ ਨਹੀਂ ਕਿਤੇ ਵਾਪਸ ਆ ਰਿਹਾ ਜੀ ਪੰਜਾਬ ਦੇ?
ਇਹ ਦੇਖਣ ਵਿੱਚ ਤਾਂ ਇਹੀ ਲੱਗਦਾ ਜਿਸ ਤਰ੍ਹਾਂ ਆਪਣੇ ਹੁਣ ਹਾਈਵੇ ਕੱਢ ਰਹੇ ਆ, ਚਾਲੂ ਕਰ ਰਹੇ ਇਹ।
ਹਾਂਜੀ।
ਤੇ ਇਹ ਆਉਣ ਵਾਲਾ ਸਮਾਂ ਇਹੀ ਹੋਊਗਾ, ਹੋਰ ਕੀ ਹੋਊਗਾ? ਜਦੋਂ ਅੰਗਰੇਜ਼ ਵੀ ਆਪਣੇ ਵਪਾਰ ਵਾਸਤੇ ਆਏ ਸੀਗੇ ਤੇ ਇੱਥੇ ਕਬਜ਼ਾ ਕਰਕੇ ਬਹਿ ਗਏ, ਰਾਜ ਕੀਤਾ ਉਹਨੇ।
ਹਾਂਜੀ।
ਤੇ ਅੱਜ ਵੀ ਦੇਖ ਲਓ ਇਹੀ ਕੰਮ ਹੈ ਪੰਜਾਬ ਦੇ। ਤਾਂ ਹੁਣ ਜਿੱਦਾਂ ਕਿ ਨਹੀਂ ਕੋਈ ਵੀ ਹੱਕ ਨਹੀਂ ਰੱਖਿਆ ਪੰਜਾਬ ਦੀ, ਕੋਈ ਆਪਣੀ ਮਰਜ਼ੀ ਨਹੀਂ ਕਿਸੇ ਵੀ ਗੱਲ ਤੇ। ਸਾਰੇ ਪਾਸੇ ਕਬਜ਼ਾ ਇਹਨਾਂ ਦਾ, ਹੈ ਨਾ, ਹਰ ਪਾਸੇ ਕਬਜ਼ੇ ਇਹਨਾਂ ਦੇ।
ਪੰਜਾਬ ਦੇ ਡੈਮਾਂ ਤੇ ਵੀ ਤੇ ਅੰਕਲ, ਜਿਵੇਂ ਮੰਨ ਲਓ ਵੀ ਜਿਸ ਟਾਈਮ ਸੰਤ ਜਰਨੈਲ ਸਿੰਘ ਜੀ ਚੜ੍ਹਦੀ ਕਲਾ 'ਚ ਸੀਗੇ, ਹਨਾ?
ਹਾਂਜੀ।
ਜਾਂ ਉਹਨਾਂ ਦਾ ਪੂਰਾ ਬੋਲਬਾਲਾ ਸੀਗਾ।
ਹਾਂਜੀ।
ਜਿਵੇਂ ਮੰਨ ਲਓ ਅੱਜ 3-3 ਸਾਲ ਦੀਆਂ ਬੱਚਿਆਂ ਦੇ ਰੇਪ ਹੋਈ ਜਾਂਦੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਜਾਂਦੀ ਹੈ, ਕਿ ਉਦੋਂ ਮਤਲਬ ਇਦਾਂ ਦਾ ਕੋਈ ਸੀਗਾ?
ਉਦੋਂ ਬਿਲਕੁਲ ਨਹੀਂ ਸੀ।
ਕਦੇ ਗੁਰੂ ਗ੍ਰੰਥ ਸਾਹਿਬ ਦੀ ਕੋਈ ਬੇਅਦਬੀ ਨਹੀਂ ਸੀ, ਕਦੇ ਕੋਈ ਰੇਪ ਨਹੀਂ ਸੀ, ਕੋਈ ਇੱਦਾਂ ਦਾ ਵੀ ਨਹੀਂ ਸੀ, ਕੋਈ ਬਹੁਤਾ ਨਸ਼ਿਆਂ ਨੁਸ਼ਿਆਂ ਦਾ ਵੀ ਹੈ ਨਹੀਂ ਸੀ। ਨਸ਼ਿਆਂ ਦਾ ਦੌਰ ਤਾਂ ਜੇ ਆਪਾਂ ਸੋਚੀਏ ਤਾਂ 15 ਕੁ ਸਾਲ ਤੋਂ ਜ਼ਿਆਦਾ ਵਧਿਆ।
ਠੀਕ ਹੈ। ਹਾਂਜੀ ਨਹੀਂ।
ਪਹਿਲਾਂ ਤਾਂ ਇਹ ਗੱਲ ਹੈ ਨਹੀਂ ਸੀ, ਪਹਿਲਾਂ ਤਾਂ ਆਹ ਸੀ ਡੋਡੇ ਫੀਮ ਵਾਲੇ, ਠੀਕ ਹੈ, ਟਾਮਾਟੋਲ।
ਹਾਂਜੀ ਹਾਂਜੀ, ਉਹ ਵੀ ਕੋਈ ਟਾਵਾਂ ਟੱਲਾ ਖਾਂਦਾ ਹੁੰਦੇ, ਬਜ਼ੁਰਗ ਖਾਂਦੇ ਸੀ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ, ਉਹਦਾ ਕੋਈ ਐਡਾ ਨੁਕਸਾਨ ਵੀ ਨਹੀਂ।
ਹਾਂਜੀ
ਤਾਂ ਅੰਕਲ, ਜਦੋਂ ਮੰਨ ਲਓ ਵੀ ਸਾਕਾ ਨੀਲਾ ਤਾਰਾ ਜਿਸ ਦਿਨ ਹੁੰਦਾ, ਤੁਸੀਂ ਉਸ ਦਿਨ ਕਿੱਥੇ, ਆਪਣੇ ਘਰੇ ਸੀ?
ਹਾਂਜੀ। ਅਸੀਂ ਆਪਣੇ ਘਰੇ ਸੀਗੇ, ਸਾਨੂੰ ਇਸ ਵੇਲੇ ਬਿਲਕੁਲ ਇਹਨਾਂ ਗੱਲਾਂ ਦਾ ਨਹੀਂ ਸੀ ਪਤਾ ਕਿਉਂਕਿ ਅਸੀਂ ਨਿਆਣੇ ਸੀਗੇ।
ਹਾਂਜੀ ਹਾਂਜੀ
ਸਾਨੂੰ ਤਾਂ ਇੰਨਾ ਕੁ ਸੁਣਨ 'ਚ ਆਇਆ ਸੀ ਵੀ ਜਿੱਦਾਂ ਅਸੀਂ ਇੱਥੇ ਆਪਣੇ ਖੂਹਾਂ 'ਤੇ ਆਪਣੇ ਕੰਮ ਕਾਰ ਕਰਦੇ ਹਾਂ, ਲਓ ਜੀ ਕਰਫਿਊ ਲੱਗ ਗਿਆ, ਕਰਫਿਊ ਲੱਗ ਗਿਆ।
ਹਾਂਜੀ।
ਸਾਨੂੰ ਕਰਫਿਊ ਦਾ ਨਹੀਂ ਪਤਾ ਕਰਫਿਊ ਲੱਗਾ ਕਾਹਦੇ ਕਾਹਦੇ ਵਾਸਤੇ ਪਤਾ ਲੱਗੇ, ਹੈ ਨਾ।
ਕਰਫਿਊ ਹੁੰਦਾ ਕੀ ਹੈ? ਹਾਂਜੀ ਹਾਂਜੀ ਹਾਂਜੀ
ਅਤੇ ਫਿਰ ਜਿਸ ਤਰ੍ਹਾਂ ਆਮ ਪਿੰਡਾਂ ਵਿੱਚ CRP police ਨਾਕੇਬੰਦੀਆਂ ਹੋ ਗਈਆਂ, ਜਿਸ ਤਰ੍ਹਾਂ ਆਪਣੇ ਕਰੋਨਾ ਦੇ ਦੌਰ 'ਤੇ ਹੋਈ ਸੀ, ਤਾਂ ਚੱਲ ਬਿਮਾਰੀ ਦੇ ਦੌਰ 'ਤੇ ਹੋਈ ਸੀ, ਇੱਦਾਂ ਹੀ ਯਾਨੀ ਕਿ ਰੋਡ ਸਭ ਖਾਲੀ, ਲੋਕੀ ਆਪੋ ਆਪਣੇ ਘਰੀਂ ਬੈਠੇ।
ਹਾਂਜੀ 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 ਹਾਂਜੀ। ਠੀਕ ਹੈ, ਠੀਕ ਹੈ ਜੀ।
ਬਾਅਦ 'ਚ ਪਤਾ ਲੱਗਾ ਤੀਜੇ ਕੁ ਦਿਨ ਜਾ ਕੇ ਵੀ ਕੰਮ ਤਾਂ ਆਹ ਹੋ ਰਿਹਾ।
ਅੱਛਾ ਜੀ। ਵੀ ਹਰਿਮੰਦਰ ਸਾਹਿਬ ਤੇ ਆਰਮੀ ਨੇ ਅਟੈਕ ਕਰਤਾ ਤੇ ਉੱਥੇ ਮੰਨ ਲਓ ਵੀ ਸੰਗਤ ਤੇ ਸੰਤ ਜਰਨੈਲ ਸਿੰਘ ਹੁਣੀ ਸ਼ਹੀਦ ਹੋ ਗਏ।
ਹਾਂਜੀ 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 ਹਾਂਜੀ। ਇਹ ਤੀਜੇ ਦਿਨ, 2 ਦਿਨ ਤੱਕ ਕੁਛ ਪਤਾ ਨਹੀਂ ਲੱਗਾ।
ਤੇ ਅੰਕਲ, ਜਦੋਂ ਮੰਨ ਲਓ ਵੀ ਉਦੋਂ ਬਾਅਦ 'ਚੋਂ ਜਿਹੜੀ ਮੂਵਮੈਂਟ ਚੱਲੀ ਹਥਿਆਰਬੰਦ ਹਨਾ, ਵੀ ਮੁੰਡਿਆਂ ਨੇ ਹਥਿਆਰ ਚੱਕ ਲਏ, ਵੀ ਉਸ ਟਾਈਮ ਆਮ ਲੋਕਾਂ ਦੇ ਮਨ 'ਚ ਜਦੋਂ ਤੁਹਾਨੂੰ ਵੀ ਪਤਾ ਲੱਗਿਆ ਵੀ ਹਰਿਮੰਦਰ ਸਾਹਿਬ ਤੇ ਅਟੈਕ ਹੋ ਗਿਆ, ਜਾਂ ਅਖਬਾਰਾਂ ਵੀ ਚੱਲੀਆਂ ਹੋਣਗੀਆਂ, ਨਿਊਜ਼ ਚੱਲੀ ਹੋਏਗੀ, ਤਾਂ ਉਦੋਂ ਆਮ ਲੋਕਾਂ ਦਾ ਅੰਕਲ ਕਿਵੇਂ ਦੇ ਮਨ ਤੇ ਪ੍ਰਭਾਵ ਪੈਂਦਾ ਸੀ?
ਹਾਂਜੀ ਹਾਂਜੀ ਹਾਂਜੀ। ਆਮ ਲੋਕਾਂ ਦਾ ਮਨ 'ਤੇ ਇਸ ਤਰ੍ਹਾਂ ਪ੍ਰਭਾਵ ਪੈਂਦਾ ਸੀਗਾ ਜਿਸ ਤਰ੍ਹਾਂ ਆਪਾਂ ਨੂੰ ਦੁੱਖ ਵੀ ਬਹੁਤ ਵੱਡਾ ਲੱਗ ਰਿਹਾ ਸੀ। ਚਲੋ ਆਪਾਂ ਤਾਂ ਕਹਿੰਦੇ ਹਾਂ ਆਪਣੇ ਤੁਹਾਡੇ ਮੇਰੇ ਵੈਸੇ ਹਮਦਰਦੀ ਆ, ਜਿਨ੍ਹਾਂ ਦੇ ਪਰਿਵਾਰ ਉੱਥੇ ਸੰਗਤ ਤੌਰ 'ਤੇ ਆਪਣੇ ਮੱਥਾ ਟੇਕਣ ਵਾਸਤੇ ਗਏ ਸੀ, ਕਿਸੇ ਦਾ ਬੱਚਾ ਸ਼ਹੀਦ ਹੋ ਗਿਆ, ਕਿਸੇ ਦੀ ਮਾਤਾ, ਕਿਸੇ ਦਾ ਪਿਓ।
ਹਾਂਜੀ, ਮੱਥਾ ਟੇਕਣ ਗਏ। ਹਾਂਜੀ,
ਇਹ ਨਹੀਂ ਤਾਂ ਲਾਸ਼ਾਂ ਨੂੰ ਵੀ ਇਸ ਤਰ੍ਹਾਂ ਜਿੱਦਾਂ ਪਸ਼ੂਆਂ ਵਾਂਗੂ ਇੱਕ ਥਾਂ ਇਕੱਠੇ ਸੁੱਟ ਕੇ ਤਾਂ ਉੱਤੇ ਤੇਲ ਤੂਲ ਸੁੱਟ ਕੇ ਤਾਂ ਉੱਦਾਂ ਹੀ ਬਸ ਸੰਸਕਾਰ ਕੀਤੇ ਆ।
ਠੀਕ ਹੈ ਜੀ।
ਮੈਂ ਆਪ ਖੁਦ ਦੇਖ ਕੇ ਆਇਆ।
ਅੱਛਾ ਜੀ।
ਮੈਂ ਤਕਰੀਬਨ ਇਸ ਤੋਂ 2 ਕੁ ਮਹੀਨੇ ਬਾਅਦ ਗਿਆ ਜਦ ਸੰਗਤ ਜਾਣ ਲੱਗੀ।
ਉੱਚੀ ਬੋਲੋ।
ਹਾਂਜੀ, ਸੰਗਤ ਜਦ ਜਾਣ ਲੱਗੀ ਆ ਅਤੇ ਉਦੋਂ ਕਿ ਸੰਗਤ ਜਾ ਕੇ ਆਪੋ ਆਪਣੀਆਂ ਨਿਸ਼ਾਨੀਆਂ ਪਛਾਣਦੀ ਹੁੰਦੀ ਸੀ ਵੀ ਸਾਡਾ ਜਿਹੜਾ ਇੱਥੇ ਬੱਚਾ ਜਾਂ ਸਾਡਾ ਕਿਸੇ ਦਾ ਕੋਈ ਬੱਚਾ ਕਹਿੰਦਾ ਮੇਰਾ ਡੈਡੀ ਆਇਆ ਸੀਗਾ, ਕੋਈ ਸ਼੍ਰੀ ਸਾਹਿਬ ਦੇਖੇ, ਕੋਈ ਕੜਾ ਦੇਖੇ, ਕੋਈ ਕੁਛ ਦੇਖੇ।
ਅੱਛਾ ਜੀ। ਜਦੋਂ ਆਰਮੀ ਵੱਲ, ਹਾਂ, ਕੋਈ ਵੀ ਪਰਿਵਾਰ ਦਾ ਮੈਂਬਰ ਹੋਇਆ ਜੀ। ਠੀਕ ਹੈ।
ਅਤੇ ਹਾਂਜੀ
ਤੇ ਅੰਕਲ, ਉਦੋਂ ਬਾਅਦ ਚਲੋ ਜਦੋਂ ਮੰਨ ਲਓ ਵੀ ਇਹ ਸਾਰਾ ਘਟਨਾਕ੍ਰਮ ਹੋ ਗਿਆ ਨਾ, ਵੀ ਉੱਥੇ ਬਹੁਤ ਕਈ ਮੰਨ ਲਓ ਵੀ ਹੁਣ ਮੈਨੂੰ ਆਮ ਬੰਦੇ ਮਿਲਦੇ ਨੇ, ਦੱਸਦੇ ਨੇ ਵੀ ਦੁੱਧ ਚੁੰਘਦੇ ਬੱਚੇ ਵੀ ਨਹੀਂ ਬਖਸ਼ੇ ਗਏ, ਵੀ ਉਹਨਾਂ ਨੂੰ ਮਾਰਿਆ ਗਿਆ ਗੋਲੀਆਂ ਨਾਲ।
ਹਾਂਜੀ ਹਾਂਜੀ।
ਹਾਲਾਂਕਿ 2-4 ਸਾਲ, ਮਹੀਨੇ, 2 ਮਹੀਨੇ, 6 ਮਹੀਨੇ ਬੱਚਾ ਕਿਹੜਾ ਮੰਨ ਲਓ ਵੀ ਖਾੜਕੂ ਸੀਗਾ ਨਾ, ਉਹ ਕਿਹੜਾ ਵਿਚਾਰੇ ਹਥਿਆਰ ਚੱਕੀ ਫਿਰਦੇ ਸੀਗੇ।
ਨਾ ਜੀ, ਨਾ ਜੀ।
ਉੱਥੇ ਕਈ ਮਤਲਬ ਬੀਬੀਆਂ ਨਾਲ ਜਬਰ ਜਨਾਹ ਵੀ ਹੋਏ ਜਿਹੜੇ ਆਪਾਂ ਨਹੀਂ ਦੱਸ ਸਕਦੇ।
ਹਾਂਜੀ।
ਤਾਂ ਉਦੋਂ ਬਾਅਦ ਚੋਂ ਜਦੋਂ ਅੰਕਲ ਇਹ ਸਾਰਾ ਕੁਝ ਹੋ ਗਿਆ, ਉਦੋਂ ਬਾਅਦ ਦਾ ਫੇਰ ਮਤਲਬ ਵੀ ਕੀ ਰਿਐਕਸ਼ਨ ਸੀਗਾ ਸਿੱਖਾਂ ਵੱਲੋਂ?
ਸਿੱਖਾਂ ਵੱਲੋਂ ਜਦੋਂ ਇਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਗੌਰਮੈਂਟ ਦਾ ਜ਼ੋਰ ਚੱਲ ਜਾਵੇ, ਹੈ ਨਾ, ਅਤੇ ਹੁਣ ਪਿੰਡਾਂ ਦੇ ਵਿੱਚ ਵੀ ਜਿਹੜੇ ਲੋਕਾਂ ਕੋਲ ਲਾਇਸੈਂਸ ਸੀ ਅਸਲੇ ਸੀਗੇ, ਉਹ ਤਾਂ ਨਹੀਂ ਜਮ੍ਹਾਂ ਕਰਵਾ ਲੈ, ਹੱਥ 'ਤੇ ਨਹੀਂ ਪਹਿਲਾਂ ਬੰਨ੍ਹ ਸਾਰਿਆਂ ਦੇ।
ਹਾਂਜੀ ਹਾਂਜੀ। ਅੱਛਾ ਜੀ। ਜਦੋਂ ਮੰਨ ਲਓ ਵੀ ਪਤਾ ਸੀਗਾ, ਸਰਕਾਰ ਦੀ ਇੱਕ ਪਾਲਿਸੀ ਸੀ, ਉਹਦਾ ਪਤਾ ਹੀ ਵੀ ਅਸੀਂ ਐਕਸ਼ਨ ਕਰਨਾ, ਵੀ ਸਿੱਖਾਂ ਦੇ ਪਹਿਲਾਂ ਹੱਥ ਵੱਢ ਦਿਓ।
ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ ਪਹਿਲਾਂ ਪਿੰਡ ਤੋਂ ਜਿੰਨੇ ਪਿੰਡਾਂ 'ਚ ਘਰੋਂ ਘਰ ਭਰਤੀ ਜਿਹਨੂੰ ਲੋਕਾਂ ਨੂੰ ਇੰਨਾ ਭੇਤ ਨਹੀਂ ਸੀਗਾ, ਉਹਨਾਂ ਤੋਂ ਅਸਲੇ ਜਮ੍ਹਾਂ ਕਰਾਓ ਜੀ, ਅਸਲੇ ਜਮ੍ਹਾਂ ਕਰਵਾ ਲੈ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਜਦੋਂ ਉਹਨਾਂ ਦੇ ਹੱਥ ਹੀ ਵੱਢ ਲਏ ਤਾਂ ਫਿਰ ਕਰ ਕੀ ਸਕਦੇ?
ਉਹ ਫਿਰ ਤਾਂ ਨਿਹੱਥੇ ਹੋ ਗਏ।
ਹਾਂਜੀ।
ਤੇ ਫਿਰ ਅੰਕਲ ਉਦੋਂ ਬਾਅਦ ਚੋਂ ਲਾ ਲਓ ਵੀ 84 ਤੋਂ ਲੈ ਕੇ 94 95 ਤੱਕ ਪੰਜਾਬ ਦਾ ਮਾਹੌਲ ਆਪਾਂ ਦੇਖਿਆ ਜਿਵੇਂ ਦਾ ਰਿਹਾ ਹਨਾ। ਤੇ ਉਦੋਂ ਬਾਅਦ ਚੋਂ ਅੰਕਲ ਵੀ ਜਿਹੜਾ ਮਤਲਬ ਵੀ ਦਾਜ ਦਹੇਜ ਦੇਣ ਵਾਲਾ ਲੈਣ ਵਾਲਾ ਸੀਗਾ ਜਾਂ ਕੋਈ ਵਧੀਕੀਆਂ ਸੀਗੀਆਂ, ਤਾਂ ਉਦੋਂ ਜਿਹੜੇ ਖਾੜਕੂ ਸੀਗੇ, ਜਿਹੜੇ ਸਿੰਘ, ਚਲੋ ਵਿੱਚ ਕਈ ਬੰਦੇ ਗਲਤ ਵੀ ਬਾਅਦ ਚ ਜੁੜੇ ਹਨਾ, ਤਾਂ ਉਹ ਮਤਲਬ ਵੀ ਆਮ ਲੋਕਾਂ ਦਾ ਕਿਵੇਂ ਦਾ ਅੰਕਲ ਮਾਹੌਲ ਸੀਗਾ? ਆਮ ਇਹ ਤੁਹਾਡਾ ਏਰੀਆ ਜਾਂ ਸਾਰੇ ਪੰਜਾਬ 'ਚ ਹੀ ਸੀਗਾ ਹਨਾ, ਪੂਰੇ ਪੰਜਾਬ 'ਚ ਹੀ ਖਾੜਕੂ ਸੀਗੇ, ਤਾਂ ਕਿਵੇਂ ਦਾ ਉਹਨਾਂ ਦਾ ਮਤਲਬ ਵੀ ਮਾਹੌਲ ਸੀਗਾ? ਰਾਤ ਨੂੰ ਜਿਵੇਂ ਮੰਨ ਲਓ ਵੀ ਕਈ ਵਾਰੀ ਹੁਣ ਤੁਰਦੇ ਫਿਰਦੇ ਆਮ ਲੋਕਾਂ ਦੇ ਘਰੋਂ ਹੀ ਰੋਟੀ ਖਾਂਦੇ ਸੀਗੇ, ਆਮ ਘਰਾਂ ਦੇ ਬੱਚੇ ਸੀ, ਕਿਸੇ ਦਾ ਸ਼ੌਂਕ ਨਹੀਂ ਹੁੰਦਾ ਵੀ ਆਪਣਾ ਘਰ ਛੱਡ ਕੇ ਜੰਗਲ 'ਚ ਰਹਿਣਾ, ਬੀਆਬਾਨ ਰਹਿਣਾ, ਘਰੋਂ ਬੇਘਰ ਰਹਿਣਾ। ਤਾਂ ਕਿਵੇਂ ਦਾ ਅੰਕਲ ਉਦੋਂ ਦਾ ਪੁਲਿਸ ਦਾ ਤਸ਼ੱਦਦ ਜਾਂ ਲੋਕਾਂ ਨਾਲ ਕਿਵੇਂ ਦਾ ਵਿਹਾਰ?
ਇਹ ਵੀ ਪੁਲਿਸ ਦਾ ਤਸ਼ੱਦਦ ਜਾਂ ਗੌਰਮੈਂਟ ਦੀਆਂ ਚਾਲਾਂ, ਸਿਆਸਤਾਂ, ਇਹਨੇ ਬੱਚਿਆਂ ਨੂੰ ਮਜਬੂਰ ਕੀਤਾ।
ਹਥਿਆਰ ਚੱਕਣ ਦੇ।
ਮਜਬੂਰ ਕੀਤਾ ਹਥਿਆਰ ਚੱਕਣ ਵਾਸਤੇ ਔਰ ਪੰਜਾਬ ਨੂੰ ਬਦਨਾਮ ਕਰਨ ਵਾਸਤੇ।
ਅੱਛਾ ਜੀ।
ਲੋਕਾਂ ਵਿੱਚ ਇਹ ਚੀਜ਼ ਹੈ ਨਹੀਂ ਸੀ।
ਕਿਵੇਂ, ਯਾਨੀ ਕਿਵੇਂ ਮਜਬੂਰ ਕਿਵੇਂ ਕਰਦੀ ਸੀਗੀ ਸਰਕਾਰ?
ਜਿਸ ਤਰ੍ਹਾਂ ਹੁਣ ਫਰਜ਼ ਕੀਤਾ, ਚਲੋ ਹੁਣ ਤੁਸੀਂ ਬੱਚੇ ਹੋ।
ਹਾਂਜੀ ਹਾਂਜੀ।
ਤੁਹਾਨੂੰ ਰਾਤ ਨੂੰ ਇੱਥੇ ਰਾਹੇ ਚਰਾਹੇ ਜਾਂਦੇ ਨੂੰ ਇਕੱਲਿਆਂ ਨੂੰ ਚੱਕ ਲਿਆ, ਗੱਡੀ ਸੁੱਟ ਲਿਆ, ਤਾਂ ਇੰਟਰੋਗੇਟ ਕਰਕੇ ਤਾਂ ਉਹਨੂੰ ਮਜ਼ਬੂਤ ਹੀ ਇੱਦਾਂ ਦਾ ਕਰ ਦੇਣਾ, ਉਹਨੇ ਕਹਿਣਾ, ਉਹ ਸੋਚਣਾ ਵੀ ਇਹਦੇ ਨਾਲੋਂ ਮੈਂ ਮਰ ਗਿਆ ਹੀ ਚੰਗਾ।
ਜਲੀਲ ਇੰਨਾ ਕਰਨਾ।
ਜਲੀਲ ਇੰਨਾ ਕਰਨਾ, ਠੀਕ ਹੈ ਜੀ।
ਤੇ ਮਤਲਬ ਵੀ ਜਦੋਂ ਅੰਕਲ ਕਿਸੇ ਦਾ ਬੱਚਾ ਚੱਕਿਆ ਜਾਂਦਾ ਸੀ, ਕੋਈ ਨੌਜਵਾਨ ਮੁੰਡੇ ਨੂੰ ਮੰਨ ਲਓ ਪੁਲਿਸ ਚੱਕ, ਜਾਂ ਅੱਜ ਵੀ ਮੰਨ ਲਓ ਵੀ ਕਿਸੇ ਆਪਣੇ ਨੌਜਵਾਨ ਨੂੰ ਕੋਈ ਪੁਲਿਸ ਫੜਦੀ ਹੈ, ਉਦੋਂ ਬਾਅਦ ਚੋਂ ਆਪਾਂ ਦੋ ਚਾਰ ਬੰਦੇ ਲੈ ਕੇ ਥਾਣੇ ਜਾਂਦੇ ਆ ਨਾ, ਤਾਂ ਥਾਣੇ ਜਾ ਕੇ ਆਪਾਂ ਗੱਲ ਕਰਦੇ ਹਾਂ ਵੀ ਸਾਡਾ ਬੱਚਾ ਕਿਉਂ ਫੜਿਆ, ਵੀ ਇਹਦਾ ਕਸੂਰ ਕੀ ਹੈ ਜਾਂ ਦੱਸੋ ਹਨਾ। ਤਾਂ ਉਦੋਂ ਮਤਲਬ ਵੀ ਕੀ ਵੀ ਸਰਕਾਰ ਉਹ ਸੁਣਦੀ ਨਹੀਂ ਸੀ?
ਉਦੋਂ ਬਿਲਕੁਲ ਨਹੀਂ ਸੁਣਦੀ ਸੀ।
ਅੱਛਾ ਜੀ।
ਬਿਲਕੁਲ ਨਹੀਂ ਸੁਣਦੀ। ਉਹਨਾਂ ਕੋਲ ਤਾਂ ਦੋ ਕੋਈ ਗੱਲਾਂ ਹੁੰਦੀਆਂ ਸੀਗੀਆਂ, ਜਾਂ ਮੁਕਾਬਲਾ ਬਣਾ ਕੇ ਮਾਰ ਦਿਓ।
ਅੱਛਾ।
ਜ਼ਿਆਦਾਤਰ ਤਾਂ ਇਹਨੀ ਨੌਜਵਾਨ ਇਸ ਤਰ੍ਹਾਂ ਮੁਕਾਬਲੇ ਬਣਾ ਬਣਾ ਕੇ ਮਾਰੇ ਆ।
ਅੱਛਾ ਜੀ।
ਮਾਝੇ ਦੀ ਧਰਤੀ ਵਿੱਚ ਮੇਰੇ ਖਿਆਲ ਅੰਮ੍ਰਿਤਸਰ, ਗੁਰਦਾਸਪੁਰ ਤਾਂ ਲੜਕੀ ਵਾਲਿਆਂ ਨੂੰ ਮੇਰੇ ਖਿਆਲ 20-25 ਸਾਲ ਕੋਈ ਮੁੰਡਾ ਹੀ ਨਹੀਂ ਲੱਭਾ, ਰਿਸ਼ਤਾ ਕਰਨ ਵਾਸਤੇ ਨਹੀਂ ਰਿਸ਼ਤੇ।
20-20 ਸਾਲ ਬਰਾਤਾਂ ਨਹੀਂ ਨਿਕਲੀਆਂ।
ਇਹਨਾਂ ਯਾਨੀ ਕਿ ਆਪਣੇ ਜੇਲ੍ਹਾਂ 'ਚ ਕੀਤੇ।
ਇੰਨਾ ਕਤਲੋ
ਇੱਧਰ ਯਾਨੀ ਕਿ ਉੱਧਰ ਘਰ ਭਰਤੀ।
ਵੀ ਨੌਜਵਾਨੀ ਖਤਮ ਕਰਤੀ ਜਾਣੀ। ਤਾਂ ਉਹ ਜਾਣੀ ਜੇ ਕੋਈ ਥਾਣੇ ਜਾਂਦਾ ਵੀ ਸੀਗਾ ਤਾਂ ਜਾਂ ਤਾਂ ਸੌਦੇਬਾਜ਼ੀ ਕਰਦੇ ਸੀਗੇ।
ਹਾਂਜੀ।
ਵੀ ਇੰਨੇ ਪੈਸੇ ਦੇ ਦਿਓ, ਤੁਹਾਡਾ ਮੁੰਡਾ ਛੱਡ ਦਾਂਗੇ।
ਹਾਂਜੀ।
ਜੇ ਨਹੀਂ ਤਾਂ ਫਿਰ ਉਹਦਾ ਐਨਕਾਊਂਟਰ ਕਰ ਦਾਂਗੇ।
ਬਸ ਇਹੀ ਗੱਲ।
ਤਾਂ ਉਦੋਂ ਫਿਰ ਅੰਕਲ ਜਿਹੜੇ ਆਮ ਮੰਨ ਲਓ ਵੀ ਜਿਹੜੇ ਫਿਰ ਬਾਅਦ ਚੋਂ ਅੱਕੇ ਹੋਏ ਲੋਕਾਂ ਨੇ ਹਥਿਆਰ ਚੱਕੇ ਮੁੰਡਿਆਂ ਨੇ, ਹਾਂਜੀ। ਜਿਹੜੇ ਮੰਨ ਲਓ ਵੀ ਆਪਾਂ ਖਾੜਕੂ ਸਿੰਘ ਕਹਿੰਦੇ ਆ, ਹਾਂਜੀ। ਉਹਨਾਂ ਦਾ ਆਮ ਲੋਕਾਂ ਨਾਲ ਕਿਵੇਂ ਦਾ ਵਿਹਾਰ?
ਆਮ ਲੋਕਾਂ ਨਾਲ ਉਹਨਾਂ ਦਾ ਵਧੀਆ ਵਿਹਾਰ ਸੀਗਾ।
ਅੱਛਾ ਜੀ।
ਇਹ ਵਿੱਚ ਜਿਹੜੇ ਹੈ ਨਾ ਨਕਲੀ ਉੱਠ ਖੜ੍ਹੇ, ਇਹ ਬਦਨਾਮ ਕਰਨ ਵਾਲੇ ਸੀ।
ਕੈਟ ਵਗੈਰਾ ਜਿਹੜੇ ਬਣਾਉਂਦੇ ਆ।
ਠੀਕ ਹੈ।
ਤੇ ਨਹੀਂ, ਆਮ ਖਾੜਕੂਆਂ ਦਾ ਮਤਲਬ ਵੀ ਜੇ ਕੋਈ ਰਾਹ ਵਾਟੇ ਜਾਂਦਾ ਮਿਲ ਗਿਆ ਜਾਂ ਹੋਰ ਕਿਵੇਂ, ਮਤਲਬ ਵੀ ਕਿਸੇ ਨੂੰ ਐਂ ਤਾਂ ਨਹੀਂ?
ਕਿਸੇ ਨੂੰ ਕੋਈ ਤੰਗੀ ਨਹੀਂ ਦਿੰਦੇ।
ਅੱਛਾ ਜੀ।
ਹਾਂਜੀ, ਕਿਸੇ ਨੂੰ ਕੋਈ ਤੰਗੀ ਨਹੀਂ ਦਿੰਦੇ।
ਠੀਕ ਹੈ। ਤੇ ਤੁਹਾਡੇ ਇਲਾਕੇ 'ਚ ਅੰਕਲ ਕੋਈ ਮਸ਼ਹੂਰ ਸਿੰਘ ਹੋਇਆ ਇੱਧਰ?
ਮਸ਼ਹੂਰ ਸਿੰਘ ਤਾਂ ਜਿਸ ਤਰ੍ਹਾਂ ਇੱਥੇ ਆਪਣੇ ਨਕੋਦਰ ਤੋਂ ਗੁਰਦੀਪ ਸਿੰਘ ਹੁੰਦਾ ਸੀਗਾ।
ਅੱਛਾ ਜੀ।
ਹਾਂਜੀ।
ਇੱਕ ਗੁਰਦੀਪ ਸਿੰਘ ਦੀਪਾ ਵੀ ਇੱਧਰ ਦਾ ਹੀ ਦੁਆਬੇ ਦਾ ਹਨਾ ਹੋਇਆ।
ਹਾਂਜੀ, ਹਾਂਜੀ।
ਉਹਦਾ ਵੀ ਕਹਿੰਦੇ ਬਹੁਤ ਡੈਸਟ ਸੀ, ਬੜਾ ਵਧੀਆ ਬੰਦਾ ਸੀਗਾ।
ਹਾਂਜੀ, ਹਾਂਜੀ।
ਮੈਂ ਨਾ ਅੰਕਲ ਚਲੋ ਜਿੰਨੀਆਂ ਵੀਡੀਓ ਕਰਦਾ ਵਾਂ, ਤਾਂ ਮੈਨੂੰ ਇੱਕ ਦਿਨ ਇੱਕ ਬਜ਼ੁਰਗ ਨੇ ਗੱਲ ਸੁਣਾਈ ਸੀਗੀ, ਤੁਹਾਡੀ ਉਮਰ ਦਾ ਹੀ ਸੀ, ਇੱਧਰ ਦਾ ਹੀ ਸੀ, ਗੁਰਦੀਪ ਸਿੰਘ ਦੀਪੇ ਦੀ ਹੇਰਾਂ ਦੀ ਮੈਨੂੰ ਗੱਲ ਸੁਣਾਈ। ਉਹ ਕਹਿੰਦਾ ਵੀ ਦੀਪਾ ਨਾਲ ਕਹਿੰਦਾ ਵੀ ਇੱਕ ਵਾਰੀ ਕਿਸੇ ਦੇ ਘਰੇ ਗਿਆ, ਵੀ ਬੰਦੇ ਦੀ ਕਰੈਕਟਰ ਦੀ ਗੱਲ ਹੁੰਦੀ ਹੈ ਜੀ, ਬੰਦੇ ਦੀ ਸੋਚ ਉੱਚੀ ਸੁੱਚੀ ਹੁੰਦੀ ਹੈ। ਚਲੋ ਜਿਹੜੇ ਵਿੱਚ ਹੁਣ ਨਕਲੀ ਰਲ ਗਏ, ਉਹਨਾਂ ਧੀਆਂ ਭੈਣਾਂ ਦੀ ਇੱਜ਼ਤਾਂ ਤਾਂ ਬੇਅਦਬੀ ਵੀ ਕੀਤੀ। ਕਹਿੰਦੇ ਵੀ ਗੁਰਦੀਪ ਸਿੰਘ ਦੀਪਾ ਤੇ ਉਹਦੇ ਨਾਲ ਦੋ ਸਾਥੀ ਸ਼ਾਇਦ ਹੋਰ ਸੀਗੇ, ਕਿਸੇ ਦੇ ਘਰ ਦਾ ਉਹਨਾਂ ਨੇ ਜਾ ਕੇ ਦਰਵਾਜ਼ਾ ਖੜਕਾਇਆ। ਜਦੋਂ ਦਰਵਾਜ਼ਾ ਖੜਕਾਇਆ ਤਾਂ ਮੰਨ ਲਓ ਵੀ ਉਹਨਾਂ ਪੁੱਛਿਆ ਵੀ ਕੌਣ ਹੈ, ਕਿਉਂਕਿ ਪੁਲਿਸ ਵੀ ਆਉਂਦੀ ਸੀਗੀ, ਸਿੰਘ ਵੀ ਆਉਂਦੇ ਸੀਗੇ। ਤਾਂ ਕਹਿੰਦੇ ਮੈਨੇ ਹੌਲੀ ਦੇ ਕੇ ਦੀਪੇ ਨੇ ਕਿਹਾ ਵੀ ਮੈਂ ਗੁਰਦੀਪ ਸਿੰਘ ਦੀਪਾ ਹੇਰਾਂ। ਤਾਂ ਉਹਨੇ ਉਹ ਕੁੜੀ ਚਲੋ ਸੀਗੀ, ਉਹਨੇ ਜਾ ਕੇ ਆਪਣੀ ਮਾਂ ਨੂੰ ਦੱਸਿਆ ਵੀ ਦੀਪੇ ਹੁਣੀ ਆਏ ਨੇ। ਉਹ ਕਹਿੰਦੀ ਕੋਈ ਗੱਲ ਨਹੀਂ ਵੀ ਤੂੰ ਦਰਵਾਜ਼ਾ ਖੋਲ੍ਹ। ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਕਹਿੰਦੇ ਵੀ ਉਹ ਮਾਤਾ ਨੇ ਕਿਹਾ, ਕਹਿੰਦੀ ਪੁੱਤ ਵੀ ਇੱਥੇ ਦਰਵਾਜ਼ੇ ਤੇ ਖੜ੍ਹ ਜਾ 2 ਮਿੰਟ। ਅੰਦਰੋਂ ਕੁੜੀ ਨੂੰ ਕਹਿੰਦੀ ਵੀ ਸਰੋਂ ਤੇਲ ਲੈ ਕੇ ਆ, ਕਹਿੰਦੇ ਤੇਲ ਚੋ ਕੇ ਫੇਰ ਉਹ ਬੰਦੇ ਨੂੰ ਅੰਦਰ ਲੰਘਾਇਆ, ਫੇਰ ਰੋਟੀ ਪ੍ਰਸ਼ਾਦਾ ਉਹਨੂੰ ਜੋ ਵੀ ਛਕਾ ਕੇ, ਤਾਂ ਮਤਲਬ ਵੀ ਉਹ ਬੰਦੇ ਦੀ ਇੰਨੀ ਰਿਸਪੈਕਟ ਸੀਗੀ, ਇੰਨੀ ਇੱਜ਼ਤ ਸੀਗੀ ਵੀ ਜਿੱਦਣ ਕਹਿੰਦੇ ਵੀ ਉਹ ਸ਼ਾਇਦ 92 ਸ਼ਹੀਦ ਹੋਇਆ, ਕਹਿੰਦੇ ਵੀ ਦੁਆਬੇ ਦੇ ਵਿੱਚ ਮਤਲਬ ਵੀ ਉਹ ਏਰੀਏ ਦੇ ਵਿੱਚ ਕਹਿੰਦੇ ਵੀ ਕਿਸੇ ਘਰੇ ਰੋਟੀ ਨਹੀਂ ਪੱਕੀ।
ਹਾਂਜੀ,
ਵਾਕਈ ਅੰਕਲ ਵੀ ਇਹ ਗੱਲ ਸਹੀ ਹੈ?
ਸਹੀ ਗੱਲ ਹੈ ਜੀ।
ਕਿਵੇਂ ਦਾ ਮੰਨ ਲਓ ਵੀ ਉਹ ਕਹਿੰਦੇ ਵੀ ਬਹੁਤ ਹੀ ਉੱਚੀ ਸੁੱਚੀ ਸੋਚ ਦਾ ਮਾਂ।
ਨਹੀਂ, ਉਹ ਮੁੰਡਾ ਵਧੀਆ ਸੋਚ ਵਾਲਾ ਸੀਗਾ ਜੀ, ਵਧੀਆ ਨੇਚਰ ਸੀ ਉਹਦੇ ਅਤੇ ਵਧੀਆ ਕਰੈਕਟਰ ਸੀ ਉਹਦਾ ਅਤੇ ਇੱਦਾਂ ਦੀ ਕੋਈ ਉਹਦੀ ਗੱਲ ਨਹੀਂ ਸੁਣੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਕਿਸੇ ਨਾਲ ਕੋਈ ਵਧੀਕੀ ਨਹੀਂ ਸੀ। ਠੀਕ ਹੈ ਜੀ।
ਠੀਕ ਹੈ, ਆਹ ਤਾਂ ਜਿਹੜੇ ਵਿੱਚ ਨਕਲੀ ਰਲ ਕੇ ਇਹਨਾਂ ਨੂੰ ਬਦਨਾਮ ਕਰਨ ਵਾਲੇ ਸੀਗੇ।
ਹਾਂਜੀ ਹਾਂਜੀ।
ਠੀਕ ਹੈ।
ਜਿਹੜੇ ਬਾਅਦ 'ਚੋਂ ਕਾਲੇ ਕੱਛਿਆਂ ਵਾਲੇ ਬਣੇ, ਉਹੀ ਕ੍ਰਿਮੀਨਲ ਸੀਗੇ ਬਾਅਦ 'ਚੋਂ।
ਹਾਂਜੀ, ਉਹੀ
ਤਾਂ
ਇਹ ਸਭ ਦੇਖੋ, ਇੱਕ ਮਿੰਟ, ਹਮੇਸ਼ਾ ਹੀ ਗੌਰਮੈਂਟਾਂ ਦੀਆਂ ਸਿਆਸਤਾਂ ਹੁੰਦੀਆਂ, ਜਿਹੜੀਆਂ ਮਰਜ਼ੀ ਆ ਜਾਣ ਸਰਕਾਰਾਂ, ਕਦੀ ਨਹੀਂ ਕੋਈ ਕੁਛ ਕਰ ਲੈਣਾ, ਕਦੀ ਕੁਛ ਬਣਾ ਲੈਣਾ, ਠੀਕ ਹੈ, ਬਣਾਓਗੇ।
ਹਾਂਜੀ ਹਾਂਜੀ ਹਾਂਜੀ। ਬਦਨਾਮ ਕਰਨ ਦੀ ਖਾਤਰ। ਜਦੋਂ ਮੰਨ ਲਓ ਹੁਣ ਕਿਸਾਨ ਅੰਦੋਲਨ ਵੀ ਚੱਲਿਆ, ਉਸ ਟਾਈਮ ਵੀ ਇੱਦਾਂ ਵਿੱਚ ਨਕਲੀ ਬੰਦੇ ਵਾੜ ਕੇ
ਹਾਂਜੀ ਹਾਂਜੀ, ਨਕਲੀ ਬੰਦੇ ਵਾੜੇ ਔਰ ਕਿਸਾਨਾਂ ਨੂੰ ਅੱਤਵਾਦੀ ਦੱਸਿਆ, ਵੱਖਵਾਦੀ ਦੱਸਿਆ, ਠੀਕ ਹੈ।
ਅੱਤਵਾਦੀ ਦੱਸਿਆ। ਸਹੀ ਗੱਲ। ਹਾਂਜੀ ਹਾਂਜੀ।
ਹਾਂਜੀ।
ਤਾਂ ਜਿਹੜੀ ਹੁਣ ਆਪਾਂ ਗੱਲ ਦਾ ਨਿਚੋੜ ਕੱਢਦੇ ਹਾਂ ਵੀ ਚਾਹੇ ਮੰਨ ਲਓ ਵੀ ਸੰਤ ਜਰਨੈਲ ਸਿੰਘ ਸੀਗੇ, ਉਹ ਤਾਂ ਪੰਜਾਬ ਦੇ ਪੱਖ ਦੀ ਗੱਲ ਕਰਦੇ ਸੀ, ਕੋਈ ਦੇਸ਼ ਵਿਰੋਧੀ ਗੱਲ ਤਾਂ ਉਹਨਾਂ ਦੀ ਹੈ ਨਹੀਂ ਸੀਗੀ।
ਹਾਂਜੀ। ਨਹੀਂ ਜੀ, ਨਹੀਂ।
ਮੈਂ ਜਿਹੜੀ ਜਿੰਨੀਆਂ ਕੁ ਅੰਕਲ ਵੀਡੀਓ ਦੇਖੀਆਂ ਨੇ ਜਾਂ ਜਿੰਨੀ ਕੁ ਮੈਂ ਸਰਚ ਕਰੀ ਹੈ, ਮੈਂ ਪੜ੍ਹਿਆ ਸੁਣਿਆ, ਬਜ਼ੁਰਗਾਂ ਨੂੰ ਮਿਲਿਆ ਵਾਂ, ਵੀ ਅੱਜ ਤੱਕ ਸੰਤ ਜਰਨੈਲ ਸਿੰਘ ਨੇ ਕਿਤੇ ਖਾਲਿਸਤਾਨ ਦੀ ਡਿਮਾਂਡ ਨਹੀਂ ਕੀਤੀ ਉਦੋਂ ਤੱਕ।
ਨਹੀਂ ਜੀ, ਉਹ ਤਾਂ ਪੰਜਾਬ ਦੇ ਹੱਕਾਂ ਵਾਸਤੇ, ਇੱਕ ਪਾਣੀਆਂ ਦੀ ਜਿਹੜੀ ਅੱਜ ਵੀ ਚੱਲ ਰਹੀ ਹੈ, ਪੰਜਾਬੀ ਬੋਲਦੇ ਇਲਾਕੇ ਜਿਹੜੀ ਅੱਜ ਵੀ ਚੱਲ ਰਹੀ ਹੈ।
ਹਾਂ, ਪੰਜਾਬ ਦੇ ਹੱਕਾਂ ਵਾਸਤੇ। ਹਾਂਜੀ। ਪੰਜਾਬੀ ਬੋਲਦੇ ਇਲਾਕੇ
ਅੱਜ ਸਾਨੂੰ ਪਤਾ ਲੱਗਦਾ ਵੀ ਜੇ ਉਸ ਵੇਲੇ ਇਹ ਕੰਮ ਸੰਤ ਜਰਨੈਲ ਸਿੰਘ ਨੇ ਕਬਜ਼ਾ ਕੀਤਾ ਜਾਂ ਲਿਆ ਹੁੰਦਾ, ਜਾਂ ਉਹਨੇ ਕੋਸ਼ਿਸ਼ ਕੀਤੀ ਵੀ ਇਹ ਪਤਾ ਪਾਸ ਹੋ ਜਾਂਦਾ, ਅਤੇ ਅੱਜ ਸਾਨੂੰ ਆਹ ਨਾ ਦੇਖਣੇ ਪੈਂਦੇ।
ਚੱਲ ਰਹੀ ਹੈ। ਹਾਂਜੀ ਹਾਂਜੀ। ਵੀ ਜੇ ਉਹਨਾਂ ਦਾ ਮਤਾ। ਹਾਂਜੀ ਹਾਂਜੀ ਹਾਂਜੀ। ਆਹ ਦਿਨ ਨਾ ਦੇਖਣੇ ਪੈਂਦੇ ਜਿਹੜੇ ਮੰਨ ਲਓ ਵੀ ਅੱਜ 3-3 ਸਾਲ ਦੇ ਬੱਚਿਆਂ ਦੇ ਰੇਪ ਹੋ ਰਹੇ ਨੇ, ਜਵਾਨੀ ਨਸ਼ਿਆਂ ਨਾਲ ਮਰ ਰਹੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਕਈ ਵਾਰੀ ਹੁਣ ਦਾਜ ਦੇ ਖੁਣੋਂ ਜਾਂ ਚਲੋ ਮੇਰੇ ਵੀ ਦੋ ਧੀਆਂ ਨੇ, ਅੱਜ ਕੱਲ੍ਹ ਜੇ ਕਿਤੇ ਧੀ ਜੰਮਦੀ ਤਾਂ ਅਗਲੇ ਨੂੰ ਟੈਨਸ਼ਨ ਪੈ ਜਾਂਦੀ ਹੈ ਵੀ ਮੈਂ ਇਹਨੂੰ ਵਿਆਹੁਣਾ ਕਿਵੇਂ ਆ, ਠੀਕ ਹੈ, ਵੀ ਬੇਗਾਨੇ ਘਰੇ ਕਿਵੇਂ ਵਸੂਗੀ ਮੇਰੀ ਧੀ।
ਹਾਂਜੀ ਹਾਂਜੀ।
ਉਦੋਂ ਮੰਨ ਲਓ ਵੀ ਅੰਕਲ ਵੀ ਇੱਦਾਂ ਦਾ।
ਵਿਆਹ ਵੀ ਹੋ ਜਾਣਾ ਧੀਆਂ ਦੇ, ਫਿਕਰ ਕਰਨ ਦੀ ਕੋਈ ਲੋੜ ਨਹੀਂ, ਫਿਕਰ ਤਾਂ ਪਰਮਾਤਮਾ ਨੂੰ ਹੁੰਦਾ, ਉਹਨੇ ਆਪੇ ਕੀਤਾ, ਸਭ ਸੋਚਿਆ ਆ।
ਬਿਲਕੁਲ। ਹਾਂਜੀ ਹਾਂਜੀ।
ਅਤੇ ਫਿਕਰ ਆਪਾਂ ਨੂੰ ਇਹ ਆ ਵੀ ਮੂਹਰੇ ਜਿਹੜਾ ਆਪਾਂ ਕੋਈ ਬੱਚਾ ਲੱਭਣਾ, ਉਹ ਸਾਨੂੰ ਨਸ਼ਿਆਂ ਤੋਂ ਰਹਿਤ ਮਿਲੇ।
ਸਹੀ ਗੱਲ ਹੈ ਵੀ ਉਹ ਕਿਵੇਂ ਦਾ ਮਿਲਦਾ।
ਠੀਕ ਨਹੀਂ?
ਬਾਕੀ ਸਭ ਤੋਂ ਵੱਡਾ ਮਤਲਬ ਵੀ ਮਾਂ ਪਿਓ ਵਾਸਤੇ ਧੀ ਦਾ ਘਰ ਖੁਸ਼ਹਾਲ ਹੋਵੇ ਤਾਂ ਸਭ ਕੁਝ ਹੈ।
ਹਾਂਜੀ ਹਾਂਜੀ ਹਾਂਜੀ।
ਜਿਹਨੇ ਧੀ ਦੇਤੀ ਉਹਨੇ ਕੁਝ ਨਹੀਂ ਆਪਣੇ ਕੋਲੇ ਰੱਖਿਆ।
ਕੁਛ ਵੀ ਨਹੀਂ। ਇਹ ਦੇਖੋ ਜੀ, ਇੱਕ ਧੀਆਂ ਵੀ ਇੱਕ ਮਹਾਨ ਦਾਨ ਗਿਣਿਆ ਜਾਂਦਾ, ਹਨਾ।
ਮਹਾਨ ਦਾਨ, ਬਿਲਕੁਲ
ਜਗ ਤੇ ਦਾਨੀ ਤਾਂ ਕਹਿੰਦਾ ਮੈਂ ਆਹ ਕਰਤਾ, ਮੈਂ ਉਹ ਕਰਤਾ, ਦਾਨ ਉਹ ਜਿਹੜਾ ਧੀ ਦਾ ਦਾਨ ਮਹਾਨ ਦਾਨ ਗਿਣਿਆ ਜਾਂਦਾ।
ਬਿਲਕੁਲ, ਆਪਣਾ ਕਾਲਜਾ ਵੱਢ ਕੇ ਦੇਣ ਵਾਲੀ ਗੱਲ ਹੈ।
ਹਾਂਜੀ ਹਾਂਜੀ, ਆਪਣੇ ਹੱਥੀਂ ਪਾਲ ਕੇ ਔਰ ਉਹ ਆਪਣੀ ਨਹੀਂ, ਬੇਗਾਨੇ ਘਰ ਭੇਜਦੇ ਆ।
ਹੂੰ ਹੂੰ ਹਾਂਜੀ। 20 22 ਸਾਲ 24 ਸਾਲ ਨੂੰ ਪੜ੍ਹਾਉਣਾ ਲਿਖਾਉਣਾ, ਚਲੋ ਇਹ ਰੀਤ ਹੈ।
ਹਾਂਜੀ
ਰਾਜੇ ਮਹਾਰਾਜੇ ਜਿੰਨੇ ਵੀ ਗੁਰੂ ਪੀਰ ਹੋਏ ਸਾਰੇ ਮਤਲਬ ਵੀ ਧੀਆਂ ਭੈਣਾਂ ਆਪਾਂ ਵਿਆਹੁੰਦੇ ਹਾਂ ਹਨਾ।
ਹਾਂਜੀ ਹਾਂਜੀ ਹਾਂਜੀ
ਪਰ ਉਦੋਂ ਯਾਨੀ ਵੀ ਇੰਨਾ ਕੁ ਸੀਗਾ ਵੀ ਬੰਦੇ ਨੂੰ ਮਨ ਨੂੰ ਤਸੱਲੀ ਵੀ ਜੇ ਕਿਤੇ ਮੇਰੀ ਨਾ ਸੁਣਵਾਈ ਹੋਈ ਤਾਂ ਮੰਨ ਲਓ ਵੀ ਮੇਰੀ ਧੀ ਨੂੰ ਕੋਈ ਤੰਗ ਪਰੇਸ਼ਾਨ ਕਰਦਾ ਹੈ ਤਾਂ ਉਹਦਾ ਕੋਈ ਨਾ ਕੋਈ ਯਾਨੀ ਮਸੀਹਾ ਤੌਰ ਤੇ ਆਪਾਂ ਕਹਿ ਸਕਦੇ ਵੀ ਸੰਤ ਜਰਨੈਲ ਸਿੰਘ ਮਸੀਹਾ ਤੌਰ ਤੇ ਸੀਗਾ।
ਹਾਂਜੀ। ਮਸੀਹਾ ਤੌਰ 'ਤੇ ਸੀਗੇ ਔਰ ਬੰਦੇ ਨੂੰ ਆਪ ਨੂੰ ਵੀ ਖੁਦ ਨੂੰ ਪਤਾ ਸੀ ਇਸ ਚੀਜ਼ ਦਾ, ਉਹ ਮਸੀਹਾ ਤੌਰ 'ਤੇ ਸੀ।
ਹਾਂ
ਔਰ ਬਾਕੀ ਜਿਸ ਤਰ੍ਹਾਂ ਉਹਦੇ ਸਾਥੀ ਸੀ ਜਾਂ ਆਮ ਲੋਕਾਂ ਵਿੱਚ ਵੀ ਪ੍ਰਭਾਵ ਪੈ ਗਿਆ ਸੀਗਾ ਵੀ ਅਸੀਂ ਕੋਈ ਦਾਜ ਦਹੇਜ ਨਹੀਂ ਲੈਣਾ, ਅਸੀਂ 11 ਬੰਦੇ ਹੀ ਜਾਵਾਂਗੇ, ਆਨੰਦ ਕਾਰਜ ਕਰਕੇ ਅਤੇ ਆਪਣੇ ਘਰ ਆ ਜਾਣਾ ਕਰਾਂਗੇ।
ਹਾਂਜੀ, ਵੀ ਜੇ ਅਸੀਂ ਗਲਤ ਕੰਮ ਕਰਾਂਗੇ ਤਾਂ ਪਿੱਛੇ ਡੰਡੇ ਵਾਲਾ ਬੈਠਾ ਹੈ।
ਹਾਂਜੀ ਹਾਂਜੀ। ਅਤੇ ਔਰ ਧੀਆਂ ਸੁਖੀ ਵਸੀਆਂ।
ਹਾਂਜੀ, ਮੈਂ ਇੱਥੇ ਤੱਕ ਵੀ ਕਈ ਵਾਰੀ ਅੰਕਲ ਸੁਣਿਆ ਵੀ ਗੁਰਦੀਪ ਸਿੰਘ ਦੀਪੇ ਬਾਰੇ ਸੁਣਿਆ, ਚਲੋ ਹੋਰ ਵੀ ਕਾਫੀ ਸਿੰਘ ਜਿਵੇਂ ਆਪਣਾ ਸਿੱਧੂ ਮੂਸੇਵਾਲੇ ਨੇ ਗਾਣੇ 'ਚ ਇੱਕ 'ਚ ਨਾਂ ਲਿਆ ਸੀਗਾ ਇਹਦਾ ਬਲਵਿੰਦਰ ਸਿੰਘ ਜਟਾਣੇ ਦਾ, ਕਹਿੰਦੇ ਵੀ 15 15 20 20 ਸਾਲ ਦੀਆਂ ਧੀਆਂ ਛੱਡੀਆਂ ਹੋਈਆਂ ਵੀ ਕਹਿੰਦੇ ਦੁਬਾਰਾ ਵਸਾਤੀਆਂ।
ਹਾਂਜੀ ਅਤੇ ਉਹ ਹੂੰ ਹਾਂਜੀ।
ਕੀ ਹੈ ਅੰਕਲ ਗੱਲ ਸੱਚੀ?
ਇਹੀ ਸੀ ਜਿਸ ਤਰ੍ਹਾਂ ਆਪਣੇ ਮੰਨ ਲਓ ਵੀ ਉੱਪਰ ਜਦੋਂ ਕੋਈ ਪ੍ਰਭਾਵ ਜਾਂ ਕੋਈ ਦਿਸਦਾ ਹੋਵੇ ਜਾਂ ਡੰਡਾ, ਅਤੇ ਫਿਰ ਆਪੇ ਅਗਲੇ ਵਸਾਉਂਦੇ।
ਹੂੰ
ਹਾਂਜੀ
ਵੀ ਜਾਣੀ ਇਹ ਸੀਗਾ ਵੀ ਜਿਹਦੀ ਸਰਕਾਰੇ ਦਰਬਾਰੇ ਹੁਣ ਕਈ ਹੁੰਦਾ ਹੈ ਕਈ ਵਾਰੀ ਵੀ ਮੰਨ ਲਓ ਹਰੇਕ ਬੰਦਾ ਸੋਚਦਾ ਵੀ ਮੈਂ ਆਪਣੀ ਧੀ ਵੱਡੇ ਘਰੇ ਵਿਆਹਾਂ, ਤਾਂ ਕਈ ਵਾਰੀ ਇਹ ਹੁੰਦਾ ਵੀ ਆਪਾਂ ਵੱਡੇ ਘਰੇ ਵਿਆਹ ਦਿੰਦੇ ਹਾਂ, ਬਾਅਦ ਚੋਂ ਮੰਨ ਲਓ ਵੀ ਧੀ ਨੂੰ ਸਹੀ ਤਰੀਕੇ ਨਾਲ ਨਹੀਂ ਅਗਲਾ ਹਨਾ ਰੱਖਦਾ, ਤਾਂ ਆਪਾਂ ਸਰਕਾਰ ਕੋਲੇ ਜਾਂਦੇ ਹਾਂ।
ਹਾਂਜੀ ਹਾਂਜੀ
ਉਹ ਪੈਸੇ ਵਾਲਾ ਬੰਦਾ ਹੁੰਦਾ, ਪੈਸਾ ਦੇ ਕੇ ਮੰਨ ਲਓ ਵੀ ਆਪਣੀ ਉੱਥੇ ਵੀ ਨਹੀਂ ਸੁਣਵਾਈ ਹੁੰਦੀ ਹੈ ਨਾ।
ਹਾਂਜੀ ਹਾਂਜੀ
ਤਾਂ ਇਸ ਕਰਕੇ ਵੀ ਉਸ ਟਾਈਮ ਮੰਨ ਲਓ ਵੀ ਜਿਹਦੀ ਕਿਤੇ ਸੁਣਵਾਈ ਨਹੀਂ ਸੀ ਹੁੰਦੀ ਤੇ ਉਹ ਫਿਰ ਸੰਤਾਂ ਕੋਲ ਜਾਂਦਾ ਸੀਗਾ
ਹਾਂਜੀ, ਉਹ ਉਹਨਾਂ ਕੋਲ ਜਾਂਦੇ ਸੀ।
ਵੀ ਸੰਤ ਜੀ ਮੇਰੀ ਕੋਈ ਤਾਂ ਸੁਣਵਾਈ ਨਹੀਂ ਹੋ ਰਹੀ, ਤੇ ਫਿਰ ਉਹ ਆਪ ਦੇ ਹਿਸਾਬ ਨਾਲ ਕਰਦੇ ਸੀ, ਪਿਆਰ ਨਾਲ ਵੀ ਸਮਝਾਉਂਦੇ ਹੋਣਗੇ ਪਹਿਲਾਂ ਤਾਂ।
ਹਾਂਜੀ ਹਾਂਜੀ। ਨਹੀਂ, ਪਹਿਲਾਂ ਪਿਆਰ ਨਾਲ ਹੀ।
ਅੱਛਾ ਜੀ,
ਹਾਂਜੀ, ਉਹ ਤਾਂ ਇੱਕ ਆਪਣੇ ਲਿਖਿਆ ਨਹੀਂ ਹੁੰਦਾ ਗੱਡੀਆਂ ਦੇ ਉੱਤੇ, ਆਏ ਨੂੰ ਦੇਗ ਤੇ ਚੜ੍ਹ ਕੇ ਨੂੰ ਤੇਗ।
ਹਾਂਜੀ। ਚੜ੍ਹ ਕੇ ਚੜ੍ਹ ਕੇ ਆਏ ਨੂੰ ਤੇਗ ਮਿਲੇਗੀ ਤੇ ਨਿਮ ਕੇ ਆਏ ਨੂੰ ਦੇਗ ਮਿਲੇਗੀ।
ਹਾਂਜੀ ਹਾਂਜੀ।
ਤਾਂ ਅੰਕਲ ਉਦੋਂ ਬਾਅਦ ਚੋਂ ਮੰਨ ਲਓ ਵੀ ਜਿਵੇਂ ਚੱਲਿਆ ਸੰਘਰਸ਼ ਜੋ ਵੀ ਹੋਇਆ ਹਨਾ, ਉਹਦੇ ਵਿੱਚ ਨੁਕਸਾਨ ਵੀ ਬਹੁਤ ਹੋਇਆ,
ਨਾ ਪਿਆਰ ਨਾਲ ਆਏ ਤਾਂ। ਹੂੰ ਹੂੰ। ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਬਹੁਤ ਨੁਕਸਾਨ ਹੋਇਆ।
ਹੂੰ।
92 ਦੇ ਵਿੱਚ ਸਰਕਾਰ ਬੇਅੰਤ ਸਿੰਘ ਦੀ ਆ ਗਈ, ਬਹੁਤ ਬੱਚੇ ਸ਼ਹੀਦ ਹੋਏ, ਪਰ ਉਹ ਅੰਕਲ ਵੀ ਲੜਾਈ ਹੁਣ ਵੀ ਉੱਥੇ ਦੀ ਉੱਥੇ ਹੀ ਖੜੀ ਹੈ।
ਹਾਂਜੀ ਹਾਂਜੀ।
ਕੀ ਲੱਗਦਾ ਵੀ ਇਹ ਮੰਨ ਲਓ ਵੀ ਸਾਰੀ ਜ਼ਿੰਦਗੀ ਪੰਜਾਬ ਦੇ ਨਾਲ ਵਧੀਕੀਆਂ ਜਾਂ ਆਪਣੇ ਪਾਣੀ ਦੇ ਮਸਲਾ, ਬੋਲੀ ਦਾ ਮਸਲਾ, ਆਪਣੇ ਹੋਰ ਮੰਨ ਲਓ ਵੀ ਕਿੰਨੇ ਨਸ਼ਿਆਂ ਦੇ ਮਸਲੇ, ਵੀ ਇਹ ਕਿਵੇਂ ਅੰਕਲ ਸੋਲਵ ਹੋਣਗੇ?
ਦੇਖੋ ਜੀ, ਗੁਰੂਆਂ ਪੀਰਾਂ ਦੀ ਧਰਤੀ ਆ
ਬਿਲਕੁਲ।
ਇੱਥੇ ਪਹਿਲਾਂ ਤੋਂ ਕੰਮ ਚੱਲਦੇ ਆਏ ਆ।
ਹਾਂਜੀ।
ਨਾ ਇਤਿਹਾਸ ਦੇ ਵਿੱਚ ਇੰਨੇ ਕੁ ਜੇ ਸੁਣੇ ਤਾਂ ਥੋੜ੍ਹੇ ਟਾਈਮ ਲਈ ਰੁਕੇ ਆ, ਮੁੜ ਕੇ ਫੇਰ ਚੱਲ ਪੈਂਦੇ ਆ।
ਹਾਂਜੀ। ਹਾਂਜੀ।
ਤੇ ਭਾਵੇਂ ਕਹਿ ਦਈਏ ਵੀ ਆਪਣੇ ਅੰਗਰੇਜ਼ ਇੱਥੇ ਆਏ ਆ, ਚਾਹੇ ਅੱਜ ਅਸੀਂ ਕਹਿ ਦਈਏ ਇੰਡੀਆ ਦੀ ਸਰਕਾਰਾਂ ਆ, ਹਾਂਜੀ, ਜੋ ਵੀ ਆਏ ਆ।
ਹਾਂਜੀ। ਮੁਗਲ ਵੀ ਆਏ, ਅੰਗਰੇਜ਼ ਵੀ ਆਏ। ਹਾਂਜੀ, ਹੁਣ ਮੰਨ ਲਓ ਵੀ ਹਿੰਦੁਸਤਾਨ ਦੀ ਸਰਕਾਰ ਜੋ ਵੀ ਆ।
ਤੇ ਜਦੋਂ ਵੀ ਆਪਣੇ ਤੁਸੀਂ ਦੇਖ ਲਓ ਪਿਛਲੇ ਇਤਿਹਾਸ ਦੇ ਮੁਤਾਬਕ ਤਕਰੀਬਨ 25-30 ਸਾਲ ਬਾਅਦ ਇਹ ਕੰਮ ਹੁੰਦਾ ਹੀ ਹੈ।
ਹਾਂਜੀ।
ਕਦੀ ਕਿਸੇ ਵਿਸ਼ੇ 'ਤੇ ਆ ਗਿਆ, ਕਦੀ ਕਿਸੇ ਵਿਸ਼ੇ 'ਤੇ ਆ ਗਿਆ। ਹਾਂਜੀ।
ਯਾਨੀ ਹੁਣ ਅੰਕਲ ਹਾਂਜੀ।
ਜਿਸ ਤਰ੍ਹਾਂ ਪਹਿਲਾਂ 47 ਅਸੀਂ ਸੁਣੀ ਆ, 84 ਆ ਗਈ, 84 ਤੋਂ ਬਾਅਦ ਵੀ ਹੁਣ ਦੇਖ ਲਓ ਕੀ ਚੱਲ।
ਹਾਂਜੀ। ਅੱਜ 40 ਸਾਲ ਹੋ ਗਏ।
ਹਾਂਜੀ।
ਯਾਨੀ ਅੰਕਲ ਹੁਣ ਤੁਸੀਂ ਬਜ਼ੁਰਗ ਹੋ ਹਨਾ, ਤੁਹਾਡੀ ਅੱਜ 60-65 ਸਾਲ ਦੀ ਉਮਰ ਹੈ।
ਹਾਂ, ਹਾਂਜੀ। ਹੂੰ।
ਵੀ ਜਿਹੜੇ ਮੰਨ ਲਓ ਬੱਚਿਆਂ ਨੂੰ ਨਹੀਂ ਪਤਾ ਹਨਾ, ਕਈ ਮੰਨ ਲਓ ਵੀ ਮਾੜਾ ਚੰਗਾ ਬੋਲੀ ਜਾਂਦੇ ਨੇ ਸੰਤਾਂ ਬਾਰੇ ਜਾਂ ਸਿੰਘਾਂ ਬਾਰੇ ਜਾਂ ਹੋਰ, ਜਿਹਦਾ ਕੋਈ ਪਤਾ ਹੀ ਨਹੀਂ।
ਹਾਂਜੀ।
ਮੈਂ ਤਾਂ ਉਹਨਾਂ ਨੂੰ ਭੋਲੇ ਹੀ ਕਵਾਂਗਾ ਜਦੋਂ ਨਾ ਪਤਾ ਹੋਵੇ। ਤਾਂ ਅੱਜ ਅੰਕਲ ਤੁਹਾਡਾ ਕਹਿਣਾ ਕੀ ਹੈ ਪੰਜਾਬ ਦੇ ਜਵਾਨੀ ਨੂੰ?
ਜੀ
ਤੁਸੀਂ ਬਜ਼ੁਰਗ ਹੋ, ਤੁਹਾਡੀ ਕੀ ਮੰਨ ਲਓ ਵੀ ਸਿੱਖਿਆ ਦੇਣਾ ਚਾਹੋ, ਤੁਸੀਂ ਕੀ ਚਾਹੁੰਦੇ ਹੋ ਵੀ ਸਾਡਾ ਪੰਜਾਬ ਕਿਹੋ ਜਿਹਾ ਸਮਾਜ ਹੋਵੇ, ਕਿਵੇਂ ਦਾ ਵਧੀਆ ਸਾਡੇ ਬੱਚੇ ਹੋਣ, ਨਸ਼ਿਆਂ ਤੋਂ ਰਹਿਤ ਹੋਣ, ਕੀ ਕਹਿਣਾ ਚਾਹੋ?
ਸਾਨੂੰ ਤਾਂ ਇਹ ਜੋ ਮਹਾਰਾਜ ਸਾਡੇ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਤੱਕ ਦਸਾਂ ਗੁਰੂਆਂ ਦੀ ਮਿਹਰ, ਉਹਨਾਂ ਦੀ ਬਦੌਲਤ, ਉਹਨਾਂ ਦਾ ਸਦਕਾ ਜੋ ਨੇ ਛੋਟੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਇਹ ਚੀਜ਼ਾਂ ਦੇ ਲਾਲਚ ਨਹੀਂ ਸੀ।
ਹਾਂਜੀ ਹਾਂਜੀ। ਬਿਲਕੁਲ।
ਜੇ ਅਸੀਂ ਉਸ ਚੀਜ਼ ਨੂੰ ਸੋਚ ਕੇ ਚੱਲੀਏ, ਫਿਰ ਉਸ ਤਰ੍ਹਾਂ ਅੱਜ ਵੀ ਅਸੀਂ ਇੱਕ ਦੂਜੇ ਮਗਰ ਲੱਗੇ ਜਾਂਦੇ ਹਾਂ।
ਹਾਂਜੀ।
ਤੁਸੀਂ ਆਪਣੀ ਸੋਚ, ਆਪਣੀ ਪੜ੍ਹਾਈ ਵਧੀਆ ਰੱਖੋ, ਆਪਣੇ ਪਰਿਵਾਰ 'ਚ ਵਧੀਆ ਤੁਰਦੇ ਰਹੋ, ਮਿਹਨਤ ਕਰੋ, ਦੂਜੇ ਹੱਕ 'ਤੇ ਨਿਗਾਹ ਨਾ ਰੱਖੋ, ਠੀਕ ਹੈ ਜੀ।
ਬਿਲਕੁਲ। ਬਿਲਕੁਲ।
ਅਤੇ ਸਰਕਾਰਾਂ ਸਾਥ ਦੇਣ ਅਤੇ ਇੱਥੇ ਸਾਨੂੰ ਕਿਸੇ ਚੀਜ਼ ਦੀ ਘਾਟ ਨਹੀਂ, ਠੀਕ ਹੈ ਜੀ।
ਠੀਕ ਹੈ। ਵੀ ਜਿਹੜੇ ਨੌਜਵਾਨ ਬਾਹਰ ਜਾ ਕੇ ਕੰਮ ਕਰਦੇ ਨੇ, ਜੇ ਉਹੀ ਇੱਥੇ ਕਰਨ ਤਾਂ ਸਾਡਾ ਪੰਜਾਬ ਆਪੇ ਹੀ ਆਪਣੀ ਲੀਹ 'ਤੇ ਆ ਜੇ।
ਹਾਂਜੀ। ਹਾਂਜੀ। ਲੀਹ 'ਤੇ
ਤੇ ਦੂਜੀ ਗੱਲ ਇਹ ਆ ਵੀ ਸਾਡੇ ਨੌਜਵਾਨ।
ਜਿਸ ਤਰ੍ਹਾਂ ਬਾਹਰ ਅਸੀਂ ਟੁੱਟ ਟੁੱਟ ਮਰਦੇ ਹਾਂ, ਇੰਨਾ ਕੰਮ ਕਰਦੇ ਅਸੀਂ ਨਾ, ਪਤਾ ਨਹੀਂ ਇੱਥੇ ਸਾਡੇ ਬੱਚਿਆਂ ਨੂੰ ਵੀ ਅਸੀਂ ਜੇ ਕਹਿ ਲਈਏ ਤਾਂ ਉਹ ਇੱਥੇ ਬਿਲਕੁਲ ਡੱਕਾ ਤੋੜ ਕੇ ਰਾਜੀ।
ਹਾਂਜੀ ਹਾਂਜੀ ਹਾਂਜੀ। ਨਹੀਂ ਕਰਦੇ, ਸਹੀ ਗੱਲ ਹੈ।
ਉੱਥੇ ਮੈਂ ਖੁਦ ਹੁਣ ਵੀ 8 ਸਾਲ ਹੋਏ ਜਾ ਕੇ ਆਏ ਨੂੰ, ਅਤੇ ਇੱਥੇ ਕੁਵੈਤ ਦੇ ਵਿੱਚ ਉੱਥੇ ਟੁੱਟ ਟੁੱਟ ਮਰਦੇ ਆ।
ਅੱਛਾ ਜੀ। ਅੱਛਾ ਜੀ। ਹਾਂਜੀ, ਉਹ ਉੱਥੇ ਡਬਲ ਡਬਲ ਸ਼ਿਫਟਾਂ ਲਾਉਂਦੇ ਨੇ। ਹਾਂਜੀ
ਹਾਂਜੀ, ਠੀਕ ਹੈ। ਔਰ ਦਬਕੇ ਵੀ ਖਾਂਦੇ, ਗਾਲਾਂ ਵੀ ਖਾਂਦੇ ਆ, ਅਤੇ ਇੱਥੇ ਆ ਕੇ ਡੱਕਾ ਤੋੜਦੇ ਨੇ।
ਹਾਂਜੀ। ਸਹੀ ਹੈ, ਆਹੀ ਬਸ ਸਾਡੇ ਕੰਮ।
ਹਾਂਜੀ। ਇੱਥੇ ਵੀ ਆਪਾਂ ਕਹਿੰਦੇ ਹਾਂ ਫਲਾਣਾ ਪ੍ਰਵਾਸੀ ਆ, ਉਹ ਰੇਹੜੀ ਲਾਈ, ਉਹ 5000 ਰੁਪਈਏ ਦਿਹਾੜੀ ਪਾ ਗਿਆ, 7000 ਰੁਪਈਆ ਪਾ ਗਿਆ।
ਹਾਂਜੀ ਹਾਂਜੀ ਹਾਂਜੀ।
ਅਤੇ ਸਾਡੇ ਬੱਚਿਆਂ ਨੇ 7-8 ਹਜ਼ਾਰ ਰੁਪਈਆ ਮਹੀਨੇ 'ਤੇ ਕੰਮ ਕਰ ਲੈਣਾ, ਕਰਨਾ ਹਲਕਾ ਫੁਲਕਾ।
ਸਹੀ ਗੱਲ। ਸ਼ਰਮ ਬਸ ਵੀ ਇੱਕ ਸਾਨੂੰ ਆਪਣੀ ਈਗੋ ਜਾਂ ਸਾਨੂੰ ਸ਼ਰਮ ਮਾਰ ਜਾਂਦੀ ਹੈ।
ਹਾਂਜੀ। ਆਹ ਤੁਸੀਂ ਲਾ ਲਓ ਵੀ ਟੋਲ ਪਲਾਜ਼ਿਆਂ 'ਤੇ ਆਪਣੇ ਬੱਚੇ ਲੱਗੇ ਆ, 12 ਘੰਟੇ ਡਿਊਟੀ ਹੈ ਅਤੇ ਸੈਲਰੀ ਮੇਰਾ ਖਿਆਲ 6-7 ਹਜ਼ਾਰ ਰੁਪਈਆ ਹੋਣੀ ਉਹਨਾਂ ਦੀ, ਰੋਟੀ ਉਹਨੇ ਆਪਣੇ ਘਰੋਂ ਖਾਣੀ ਹੈ।
ਹਾਂਜੀ ਹਾਂਜੀ। ਹਾਂ। ਹਾਂਜੀ
ਅਤੇ ਉਹ 12 ਘੰਟੇ ਆ, ਇੱਥੇ ਭਈਏ 6 ਘੰਟੇ ਦੀ ਰੇਹੜੀ ਲਾਉਂਦੇ, ਅਤੇ ਜਿਹੜੇ 6-7 ਹਜ਼ਾਰ ਰੁਪਈਆ ਦਿਹਾੜੀ ਦਾ ਪਾਉਂਦੇ ਆ, ਉਹ ਮਹੀਨੇ ਦਾ।
ਹਾਂਜੀ ਹਾਂਜੀ। ਸਹੀ।
ਠੀਕ ਹੈ। ਆਪਾਂ ਆਪਣੇ
ਤਾਂ ਮਤਲਬ ਵੀ ਅੰਕਲ ਦਾ ਇਹ ਕਹਿਣਾ ਵੀ ਬਾਹਰ ਜਾ ਕੇ ਤੁਸੀਂ ਜਿੰਨੀ ਮਿਹਨਤ ਕਰਦੇ ਹੋ, 40-40 ਲੱਖ ਰੁਪਇਆ ਲਾ ਕੇ ਤੁਸੀਂ ਬਾਹਰ ਜਾਂਦੇ ਹੋ, ਉਹ ਵੀ ਪਤਾ ਨਹੀਂ ਵੀ ਉੱਥੇ ਜਾ ਕੇ ਤੁਸੀਂ ਸੈੱਟ ਹੋਣਾ ਨਹੀਂ ਹੋਣਾ।
ਹੂੰ।
ਚਲੋ ਮੈਂ ਤਾਂ ਕਹਿੰਦਾ ਸਾਰੇ ਭਰਾ ਜ਼ਰੂਰ ਹੋਣ, ਠੀਕ ਹੈ, ਚੜ੍ਹਦੀ ਕਲਾ ਵਿੱਚ ਜਿੱਥੇ ਬਾਹਰ ਵੀ ਪਰਮਾਤਮਾ ਜਿਹੜੇ ਬੈਠੇ ਨੇ, ਬਹੁਤ ਉਹਨਾਂ ਦਾ ਵੀ ਦੇਣ ਹੈ ਪੰਜਾਬ ਨੂੰ, ਉਹ ਦਰਦ ਰੱਖਦੇ ਨੇ।
ਹਾਂਜੀ।
ਜਦੋਂ ਵੀ ਪੰਜਾਬ ਦੇ ਵਿੱਚ ਕੋਈ ਵੀ ਦਿੱਕਤ ਆਉਂਦੀ ਹੈ, ਸਭ ਤੋਂ ਵੱਧ ਬਾਹਰਲੇ ਸਿੰਘ ਮਦਦ ਕਰਦੇ ਨੇ।
ਚਾਹੇ ਮੇਰੇ ਵਰਗੇ ਦੀ ਵੀ ਕਰਦੇ ਨੇ, ਮੈਂ ਵੀ ਆਪਣੀ ਵੀ ਕਹਾਂ, ਮੈਨੂੰ ਵੀ ਭਰਾ ਬਹੁਤ ਸਪੋਰਟ ਕਰਦੇ ਨੇ। ਪਰ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਆਪਾਂ ਦੂਜੇ ਨੂੰ ਦੋਸ਼ ਦੇਣ ਤੋਂ ਪਹਿਲਾਂ ਆਪਦੇ ਮੰਜੇ ਥੱਲੇ ਸੋਟਾ ਮਾਰੀਏ। ਜਦੋਂ ਆਪਾਂ ਆਪ ਅਵੇਸਲੇ ਹੋਵਾਂਗੇ ਤਾਂ ਫੇਰ ਹੀ ਸਾਡੇ ਘਰ ਤੇ ਕਬਜ਼ਾ ਹੁੰਦਾ। ਜਿਹੜੇ ਸਾਡੇ ਨੌਜਵਾਨ ਬਾਹਰ ਨੂੰ ਜਾਂਦੇ ਨੇ, ਉਹੀ ਵੀਰੋ ਇੱਥੇ ਕੰਮ ਕਰੋ, ਆਪਣੀ ਧਰਤੀ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੋ, ਮਹਾਰਾਜ ਦੀ ਬਾਣੀ। ਮੈਂ ਵੀ ਮੰਨ ਲਓ ਐਡਾ ਵੱਡਾ, ਮੈਂ ਕਹਾਂ ਵੀ ਬਹੁਤ ਵੱਡਾ ਵਿਦਵਾਨ ਆ, ਮੈਂ ਵੀ ਦਾੜ੍ਹੀ ਕੇਸ ਕਟਾਉਂਦਾ ਵਾਂ, ਪਰ ਇਹੀ ਅੰਕਲ ਦਾ, ਬਜ਼ੁਰਗਾਂ ਦਾ ਕਹਿਣਾ, ਪੁਰਾਣੇ ਬਜ਼ੁਰਗਾਂ ਕੋਲੇ ਯਾਰ ਬੈਠਿਆ ਕਰੋ, ਇਹ ਮਾਸਟਰ ਨੇ, ਜੋ ਇਹਨਾਂ ਨੇ ਦੇਖ ਲਿਆ ਉਹ ਮੈਂ ਨਹੀਂ ਦੇਖਿਆ। ਜੋ ਮੰਨ ਲਾ ਮੇਰੀ ਅੱਜ 40 ਸਾਲ ਦੀ ਉਮਰ ਹੈ, ਅੱਜ 20 ਸਾਲ ਦੇ ਬੱਚੇ ਨੇ ਨਹੀਂ ਦੇਖਿਆ। ਇਸ ਕਰਕੇ ਮਿਹਨਤ ਦੇ ਵਿੱਚ ਕੋਈ ਸ਼ਰਮ ਨਹੀਂ। ਕਿਉਂ ਅੰਕਲ?
ਕੋਈ ਸ਼ਰਮ ਨਹੀਂ।
ਮਿਹਨਤ ਦੇ ਵਿੱਚ ਕੋਈ ਸ਼ਰਮ ਨਹੀਂ, ਕੰਮ ਛੋਟਾ ਵੱਡਾ ਜੇ ਜੋ ਮਿਲਦਾ ਯਾਰ ਕਰੋ।
ਬਾਹਰ ਵੀ ਆਪਣੇ ਪੰਜਾਬੀਆਂ ਨੇ ਇਹੀ ਮੱਲਾਂ ਮਾਰੀਆਂ।
ਬਾਹਰ ਵੀ ਤਾਂ ਕਰਦੇ ਆ। ਬਿਲਕੁਲ।
ਜੇ ਅੱਜ ਤੋਂ ਲਾ ਲਓ ਵੀ ਕੋਈ ਕਹਿ ਲਓ ਵੀ 100 ਸਾਲ ਤੋਂ ਪਹਿਲਾਂ ਪੰਜਾਬੀ ਆ ਰਹੇ ਆ।
ਹਾਂਜੀ, ਹਾਂਜੀ।
ਆਪਣੇ ਇੰਗਲੈਂਡ ਕੰਟਰੀ ਜੋ ਵੀ ਨੇ, ਕੈਨੇਡਾ ਦੇ ਵਿੱਚ ਵੀ, ਤੇ ਉੱਥੇ ਜਾ ਕੇ ਇਹਨੇ ਮੱਲਾਂ ਮਾਰੀਆਂ ਤੇ ਕਾਮਯਾਬ ਹੋਏ ਆ।
ਕਾਮਯਾਬ ਹੋਏ।
ਜਿਹੜਾ ਪੰਜਾਬੀਆਂ ਉੱਥੇ ਵੀ ਨਾ, ਔਰ ਉਹਨਾਂ ਪੰਜਾਬੀਆਂ ਦੀ ਬਦੌਲਤ ਇੱਥੇ ਜੋ ਬਣਿਆ, ਜੋ ਡਿਵੈਲਪਮੈਂਟ ਹੋਈ ਆ ਪਿੰਡਾਂ ਦੇ ਵਿੱਚ, ਹੈ ਨਾ?
ਹਾਂਜੀ, ਹਾਂਜੀ।
ਤੇ ਇਸ ਤਰ੍ਹਾਂ ਮਿਹਨਤ ਕਰਨ ਤਗੜੇ ਆ।
ਠੀਕ ਹੈ ਜੀ। ਅੰਕਲ, ਤੁਸੀਂ ਟਾਈਮ ਦਿੱਤਾ, ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।